ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਹਾਜ਼ਰ ਹੋਏ ਹਾਂ ਅੱਜ 23 ਅਗਸਤ ਨੂੰ ਪੰਜਾਬ ਦੇ ਮੌਸਮ ਦੀ ਤਾਜ਼ਾ ਅਪਡੇਟ ਲੈ ਕੇ ਕਿ ਅੱਜ 23 ਅਗਸਤ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਵੀਰੋ, ਕਿੰਨਾਂ ਖੇਤਰਾਂ ਦੇ ਵਿੱਚ ਬਰਸਾਤ ਦੇ ਆਸਾਰ ਬਣੇ ਹੋਏ ਨੇ, ਮੌਨਸੂਨ ਸਰਗਰਮ ਹੈ ਜੋ ਵੀਰੋ, ਕਿੰਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਮਿਲੀ ਜਾਣਕਾਰੀ ਦੇ ਮੁਤਾਬਕ ਅੱਜ 23 ਅਗਸਤ ਨੂੰ ਤਕਰੀਬਨ ਵੀਰੋ 22 ਦੀ ਰਾਤ ਤੋਂ ਹੀ ਲਾ ਲਓ ਆਪਾਂ, ਕੱਲ੍ਹ ਸ਼ਾਮ ਤੋਂ ਲੈ ਕੇ ਆਪਾਂ ਨੂੰ ਥੋੜ੍ਹਾ ਮੋਟਾ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ ਸੀ। ਜਿਵੇਂ ਕਿ ਹਲਕੀ ਫੁਲਕੀ ਬੱਦਲਵਾਈ, ਗਰਜ ਚਮਕ ਆਪਾਂ ਨੂੰ ਪੰਜਾਬ ਦੇ ਦੱਖਣੀ ਤੇ ਪੂਰਬੀ ਭਾਗਾਂ ਦੇ ਵਿੱਚ ਦੇਖਣ ਨੂੰ ਮਿਲਿਆ ਵੀਰੋ। ਉਸੇ ਤਰ੍ਹਾਂ ਹੀ ਅੱਜ ਦਿਨ ਦੇ ਸਮੇਂ ਤੇ ਵੀਰੋ, ਅੱਜ ਤੇ ਕੱਲ੍ਹ 2 ਦਿਨ ਮੌਨਸੂਨ ਦੇ ਐਕਟਿਵ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ, ਜਿਸ ਦਾ ਵੀਰੋ ਜ਼ਿਆਦਾਤਰ ਪ੍ਰਭਾਵ ਪੂਰਬੀ ਭਾਗਾਂ ਤੋਂ ਲੈ ਕੇ ਦੱਖਣੀ ਭਾਗਾਂ ਵੱਲ ਨੂੰ ਤੇ ਉਸ ਤੋਂ ਬਾਅਦ ਵੀਰੋ ਪੱਛਮੀ ਭਾਗਾਂ ਵੱਲ ਨੂੰ ਪੰਜਾਬ ਦੇ ਵਿੱਚ ਆਪਾਂ ਨੂੰ ਵੱਖ-ਵੱਖ ਸਮੇਂ ਦੇਖਣ ਨੂੰ ਮਿਲੇਗਾ। ਬਰਸਾਤੀ ਗਤੀਵਿਧੀਆਂ ਵੀਰੋ ਸਵੇਰ ਤੋਂ ਹੀ ਲੈ ਕੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਵੀਰੋ, ਜੋ ਕਿ ਅੱਜ ਤੇ ਕੱਲ੍ਹ 2 ਦਿਨ ਟੁੱਟਵਾਂ ਰੂਪਾਂ ਦੇ ਵਿੱਚ ਵੀਰੋ ਮੀਂਹ ਆਪਾਂ ਨੂੰ ਵੱਖ-ਵੱਖ ਖੇਤਰਾਂ ਵਿੱਚ ਦੇਖਣ ਨੂੰ ਮਿਲੇਗਾ। ਕਿਸੇ ਭਾਗਾਂ 'ਚ ਹਲਕਾ ਵੀਰੋ, ਕਿਤੇ ਦਰਮਿਆਨਾ, ਕਿਤੇ ਆਪਾਂ ਨੂੰ ਤੇਜ਼ ਛਾਟੇਦਾਰ ਵੀਰੋ ਚੰਗਾ ਮੀਂਹ ਵੀ ਦੇਖਣ ਨੂੰ ਮਿਲੇਗਾ ਇਸ 2 ਦਿਨਾਂ ਦੇ ਦੌਰਾਨ ਵੀਰੋ। ਵੱਖ-ਵੱਖ ਸਮੇਂ, ਇਹ ਨਹੀਂ ਕਿ ਇੱਕੋ ਹੀ ਸਮੇਂ ਸਾਰਾ ਪੰਜਾਬ ਕਵਰ ਹੋ ਜੇ ਵੀਰੋ, ਵੱਖ-ਵੱਖ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਹੋਣਗੀਆਂ। ਜਿਵੇਂ ਕਿ ਵੀਰੋ ਦੋ ਜ਼ਿਲ੍ਹਿਆਂ 'ਚ ਅੱਜ ਮੀਂਹ ਪੈ ਗਿਆ, ਦੋ ਜ਼ਿਲ੍ਹਿਆਂ 'ਚ 2 ਘੰਟਿਆਂ ਬਾਅਦ ਪੈ ਗਿਆ ਵੀਰੋ, ਕੁਛ ਭਾਗ ਰਾਤ ਨੂੰ ਕਵਰ ਹੋ ਗਏ, ਕੁਛ ਭਾਗ ਕੱਲ੍ਹ ਦੇ ਨੇ। ਸੋ ਵੀਰੋ ਪੰਜਾਬ ਦੇ ਤਕਰੀਬਨ 70-75% ਖੇਤਰਾਂ ਦੇ ਵਿੱਚ ਬਰਸਾਤ ਦੀ ਉਮੀਦ ਬਣੀ ਹੋਈ ਹੈ। ਦਿਨ ਦੇ ਟੈਂਪਰੇਚਰ ਵੀਰੋ ਤਕਰੀਬਨ 32-33 ਡਿਗਰੀ ਦੇ ਆਸ-ਪਾਸ ਰਹਿਣਗੇ। ਹਵਾਵਾਂ ਜ਼ਿਆਦਾਤਰ ਵੀਰੋ ਆਪਾਂ ਨੂੰ ਉੱਤਰ ਦੱਖਣ ਦਿਸ਼ਾ ਤੋਂ ਆ ਵੀਰੋ, ਪੂਰਬ ਦੱਖਣ ਦਿਸ਼ਾ ਤੋਂ ਹਵਾਵਾਂ ਜ਼ਿਆਦਾਤਰ ਚੱਲਣਗੀਆਂ ਤੇ ਵੀਰੋ ਜਦੋਂ ਬੱਦਲਵਾਈ ਦੇ ਸਮੇਂ ਕਿਸੇ ਵੀ ਦਿਸ਼ਾ ਦੇ ਵਿੱਚੋਂ ਬਦਲ ਬਦਲ ਕੇ ਹਵਾਵਾਂ ਚੱਲ ਸਕਦੀਆਂ ਨੇ। ਹਵਾਵਾਂ ਦੀ ਗਤੀ ਵੀਰੋ ਤਕਰੀਬਨ 10 ਤੋਂ 15 ਕਿਲੋਮੀਟਰ ਤੱਕ ਰਹੇਗੀ। ਵੱਖ-ਵੱਖ ਸਮੇਂ ਵੀਰੋ ਹਵਾਵਾਂ ਦੀ ਗਤੀ ਦੇ ਵਿੱਚ ਵਾਧਾ ਘਾਟਾ ਹੁੰਦਾ ਰਹੇਗਾ। ਦਿਨ ਦੇ ਸਮੇਂ ਵੀਰੋ ਧੁੱਪ ਦੇ ਚਾਂਸ ਵੀ ਹੋਣਗੇ, ਬੱਦਲਵਾਈ ਵੀ ਹੋਵੇਗੀ, ਬਰਸਾਤ ਵੀ ਹੋਵੇਗੀ। ਸੋ ਰਲਵਾਂ ਮਿਲਵਾਂ ਮਾਹੌਲ ਪੰਜਾਬ ਦੇ ਵਿੱਚ ਆਪਾਂ ਨੂੰ ਇਹ ਆਉਂਦੇ 2 ਦਿਨਾਂ ਦੇ ਵਿੱਚ ਵੀਰੋ ਦੇਖਣ ਨੂੰ ਮਿਲੇਗਾ। ਜਾਣੀ ਕਿ ਕੁੱਲ ਮਿਲਾ ਕੇ ਵੀਰੋ ਮੌਸਮ ਬਰਸਾਤ ਵਾਲਾ ਰਹੇਗਾ, 100% ਸਾਫ਼ ਵੀ ਨਹੀਂ ਹੋਵੇਗਾ ਤੇ 100% ਭਾਗਾਂ ਦੇ ਵਿੱਚ ਬਾਰਿਸ਼ ਵੀ ਨਹੀਂ ਹੋਵੇਗੀ। ਬਾਕੀ ਵੀਰੋ ਸ਼ਾਮ ਦੁਪਹਿਰ ਜੇ ਕੋਈ ਮੌਸਮ ਦੇ ਵਿੱਚ ਹੋਰ ਵੱਡੀ ਤਬਦੀਲੀ ਆਉਂਦੀ ਹੈ ਤਾਂ ਸਮੇਂ ਤੋਂ ਪਹਿਲਾਂ ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਤੇ ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।